ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਹੁਣ ਦੇਸ਼ ਭਰ ਦੇ ਮੁਲਾਜ਼ਮ ਜਿਹੜੇ ਨੇ ਗਿਆਰਾਂ ਅਪ੍ਰੈਲ ਨੂੰ ਪਾਰਲੀਮੈਂਟ ਦੇ ਵੱਲ ਕੂਚ ਕਰਨਗੇ। ਸਮੂਹ ਸੂਬਿਆਂ ਦੇ ਮੁਲਾਜ਼ਮ ਗਿਆਰਾਂ ਅਪ੍ਰੈਲ ਨੂੰ ਦਿੱਲੀ ਇਕੱਠੇ ਹੋਣਗੇ ਅਤੇ ਉੱਥੇ ਪਾਰਲੀਮੈਂਟ ਦੇ ਵਿੱਚ ਮਾਰਚ ਕੀਤਾ ਜਾਏਗਾ। ਇਹ ਐਲਾਨ ਇਹ ਜਿਹੜਾ ਐਲਾਨ ਹੈ ਇੰਡੀਆ ਸਟੇਟ ਗਵਰਨਮੈਂਟ ਜਿਹੜੀ EMPLOYEES ਦੇ ਵੱਲੋਂ ਕੀਤਾ ਗਿਆ ਹੈ। ਇਸ ਸੰਬੰਧੀ ਦੀ ਮੀਟਿੰਗ ਜਿਹੜੀ ਹੈ ਕਲਕੱਤਾ ਦੇ ਵਿੱਚ ਹੋਈ ਸੀ, ਜਿਹਦੇ ਵਿੱਚ ਸਮੂਹ ਸੂਬਿਆਂ ਦੇ ਜਿਹੜੇ ਪ੍ਰਤੀਨਿਧੀ ਸ਼ਾਮਿਲ ਹੋਏ ਨੇ ਔਰ ਇਹ ਮੀਟਿੰਗ ਦੇ ਵਿੱਚ ਮੰਥਨ ਕੀਤਾ ਗਿਆ ਵੀ ਕੌਮੀ ਪੱਧਰ ਤੇ ਦੇਸ਼ ਭਰ ਦੇ ਮੁਲਾਜ਼ਮਾਂ ਦੀ ਸਥਿਤੀ ਕੀ ਹੈ, ਕਿਵੇਂ ਵੱਡੇ ਪੱਧਰ ਤੇ ਲੱਖਾਂ ਜਿਹੜੀਆਂ ਨੇ ਪੱਕੀਆਂ ਅਸਾਮੀਆਂ ਖਤਮ ਕੀਤੀਆਂ ਜਾ ਰਹੀਆਂ ਨੇ ਅਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਭੱਤੇ ਔਰ ਸਾਰੀ ਗੱਲ ਨੂੰ ਲੈ ਕੇ ਫੈਸਲਾ ਕੀਤਾ ਕਿ ਸਮੂਹ ਸੂਬਿਆਂ ਦੇ ਮੁਲਾਜ਼ਮ ਗਿਆਰਾਂ ਅਪ੍ਰੈਲ ਨੂੰ ਦਿੱਲੀ ਦੇ ਵੱਲ ਕੂਚ ਕਰਨਗੇ ਤੇ ਦਿੱਲੀ ਇਕੱਠੇ ਹੋ ਕੇ ਫਿਰ ਪਾਰਲੀਮੈਂਟ ਦੇ ਵੱਲ ਮਾਰਚ ਕਰਨਗੇ। All India State Government Employees Federation ਦੇ ਪ੍ਰਧਾਨ ਕਿਰਤਰਥ ਸਿੰਘ ਜਿਹੜੇ ਨੇ, ਇਸੇ ਤਰ੍ਹਾਂ ਦੇ ਜਨਰਲ ਸਕੱਤਰ ਸੀਨੀਅਰ ਜੋਸ਼ ਪ੍ਰਕਾਸ਼ ਨੇ ਇਹ ਐਲਾਨ ਕੀਤਾ ਕਿ ਜਿਹਦੇ ਤਹਿਤ ਸਮੂਹ ਸੂਬਿਆਂ ਦੀ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਤਿਆਰ ਜਿਹੜੀਆਂ ਤਿਆਰੀਆਂ ਕਰ ਰਹੀਆਂ ਨੇ, ਜੋ ਕਿ ਕਲਕੱਤਾ ਦੇ ਵਿੱਚ ਦੇਸ਼ ਭਰ ਦੇ ਮੁਲਾਜ਼ਮਾਂ ਦੇ ਪ੍ਰਤੀਨਿਧਾਂ ਦੀ ਮੀਟਿੰਗ ਹੋਈ ਹੈ। ਉਹਦੇ ਵਿੱਚ ਇਹ ਜਿਹੜਾ ਕਿ ਮਹਿਸੂਸ ਕੀਤਾ ਗਿਆ ਵੀ ਜਿਹੜਾ ਕਿ ਕੇਂਦਰ ਸਰਕਾਰ ਤੇ ਸੂਬਾਈ ਸਰਕਾਰਾਂ ਜਿਹੜੀਆਂ ਨੇ, ਖਾਸ ਕਰਕੇ ਜਿਹੜੀ ਕਿ ਸੇਵਾਵਾਂ ਦੇ ਮਾਮਲੇ ਦੇ ਵਿੱਚ ਵੱਡੇ ਪੱਧਰ ਤੇ ਮੁਲਾਜ਼ਮ ਵਿਰੋਧੀ ਫੈਸਲੇ ਕਰ ਰਹੀਆਂ ਨੇ ਔਰ ਮੁੱਖ ਤੌਰ ਤੇ ਜਿਹੜੀਆਂ ਪੱਕੀਆਂ ਪੋਸਟਾਂ ਸੀਗੀਆਂ ਦਹਾਕਿਆਂ ਤੋਂ, ਉਹਨਾਂ ਨੂੰ ਵੀ ਖਤਮ ਕੀਤਾ ਗਿਆ ਹੈ। ਔਰ All India State Government Employees ਨੇ ਜਿਹੜਾ ਕਿ ਦਾਅਵਾ ਕੀਤਾ ਕਿ ਕੇਂਦਰੀ ਸੇਵਾਵਾਂ ਕਈ ਲੱਖਾਂ ਜਿਹੜੀਆਂ ਪੱਕੀਆਂ ਅਸਾਮੀਆਂ ਸੀ, ਉਹ ਖਤਮ ਕਰ ਦਿੱਤੀਆਂ ਨੇ ਔਰ ਸੂਬਾ ਜਿਹੜਾ ਹੈ ਸਰਕਾਰਾਂ ਨੇ, ਸਾਰੇ ਪੰਜਾਬ ਦੇਸ਼ ਦੇ ਜਿਹੜੇ ਸੂਬੇ ਦੀਆਂ ਸਰਕਾਰਾਂ ਨੇ, ਉੱਥੇ ਅਠੱਤੀ ਲੱਖ ਜਿਹੜੀਆਂ ਰੈਗੂਲਰ ਪੋਸਟਾਂ ਸੀ ਲਗਾਤਾਰ ਕਈ ਸਾਲਾਂ ਤੋਂ ਚੱਲ ਰਹੀਆਂ ਆ ਰਹੀਆਂ ਸੀ, ਮੁਲਾਜ਼ਮਾਂ ਦੀਆਂ ਅਸਾਮੀਆਂ ਸੀ, ਉਹ ਖਤਮ ਕਰ ਦਿੱਤੀਆਂ ਨੇ। ਔਰ ਇੱਕ ਅੰਕੜਾ ਦਿੱਤਾ ਕਿ ਉੱਤਰ ਪ੍ਰਦੇਸ਼, ਰਾਜਸਥਾਨ, ਮੱਧ ਪ੍ਰਦੇਸ਼, ਗੁਜਰਾਤ, ਪੱਛਮੀ ਬੰਗਾਲ, ਬਿਹਾਰ ਅਤੇ ਉੜੀਸਾ ਦੀਆਂ ਸਰਕਾਰਾਂ ਨੇ ਪੰਜਾਹ ਪਰਸੈਂਟ ਤੋਂ ਵੱਧ ਅਸਾਮੀਆਂ ਮੁਲਾਜ਼ਮਾਂ ਦੀਆਂ ਖਤਮ ਕਰ ਦਿੱਤੀਆਂ ਨੇ। ਇੱਕ ਹੋਰ ਗੱਲ ਦੱਸ ਦਈਏ ਕਿ ਖਾਸ ਕਰਕੇ ਜਿਹੜੇ ਰੇਲਵੇ ਵਿਭਾਗ ਦੇ ਵਿੱਚ ਵੱਡੇ ਪੱਧਰ ਤੇ ਮੁਲਾਜ਼ਮਾਂ ਦੀਆਂ ਅਸਾਮੀਆਂ ਛਾਂਗ ਦਿੱਤੀਆਂ, ਜਿਹਦੇ ਨਾਲ ਕਿਲਤ ਮੁਲਾਜ਼ਮਾਂ ਦੀ ਰੇਲਵੇ ਵਿਭਾਗ ਦੇ ਵਿੱਚ ਘਟ ਗਈ ਹੈ। ਉਹਦੇ ਨਾਲ ਕਈ ਤਰ੍ਹਾਂ ਦੇ ਹਾਦਸੇ ਵੀ ਵਾਪਰ ਰਹੇ ਨੇ। ਉਹਦੇ ਨਾਲ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਕਿਹੜੇ ਜਿਹੜੇ ਕਈ ਰਾਜ ਜਿਹੜੇ ਨੇ, ਉਹਨਾਂ ਮੁਲਾਜ਼ਮਾਂ ਨੂੰ ਡੀਏ ਤੇ ਡੀਆਰ ਦੇਣ ਦੇ ਮਾਮਲੇ ਵਿੱਚ ਕੰਨੀ ਕਤਰਾ ਰਹੇ ਨੇ ਔਰ ਮੁਲਾਜ਼ਮਾਂ ਨੂੰ ਵੱਡੇ ਪੱਧਰ ਤੇ ਵਿੱਤੀ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕੇਂਦਰ ਸਰਕਾਰ ਨੇ ਯੂਨੀਫਾਈਡ ਪੈਨਸ਼ਨ ਸਕੀਮ ਜਿਹੜੀ ਹੈ ਯੂਪੀਐਸ ਲਿਆਉਂਦੀ ਹੈ ਤੇ ਉਹ ਹੁਣ ਓਪੀਐਸ ਦੀ ਥਾਂ ਤੇ ਯੂਪੀਐਸ ਲਾਗੂ ਕੀਤੀ ਜਾ ਰਹੀ ਹੈ, ਜੋ ਕਿ ਮੁਲਾਜ਼ਮਾਂ ਨੂੰ ਬਹੁਤ ਹੀ ਵੱਡਾ ਧੱਕਾ ਜਿਹੜਾ ਕਿ ਲੱਗਾ ਹੈ। ਇਸ ਦੇ ਨਾਲ ਹੀ ਪੁਰਾਣੀ ਪੈਨਸ਼ਨ ਸਕੀਮ ਉਹਨਾਂ ਨੂੰ ਲਾਗੂ ਕੀਤੀ ਜਾਵੇ। ਇੱਕ ਹੋਰ ਆਗੂਆਂ ਨੇ ਜਿਹੜੀ ਮੰਗ ਉਠਾਈ ਹੈ, ਦੇਸ਼ ਭਰ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਘੱਟੋ ਘੱਟ ਮਜ਼ਦੂਰੀ ਉਜਰਤ ਜਿਹੜੀ ਹੈ ਛੱਬੀ ਹਜ਼ਾਰ ਪ੍ਰਤੀ ਮਹੀਨਾ ਕੀਤੀ ਜਾਵੇ। ਇੱਕ ਹੋਰ ਬੜੀ ਇੱਕ ਅਹਿਮ ਮੰਗ ਜਿਹੜੀ ਆ ਰਹੀ ਹੈ ਸਾਹਮਣੇ।
ਕਿ ਉਹਦੇ ਪੂਰੇ ਭਾਰਤ ਦੇ ਵਿੱਚ ਕੇਂਦਰੀ ਮੁਲਾਜ਼ਮ, ਸੂਬਾਈ ਮੁਲਾਜ਼ਮਾਂ ਤੇ ਜਿਹੜੇ ਅਧਿਆਪਕ ਵਰਗ ਹੈ, ਉਹਨਾਂ ਨੂੰ ਹੁਣ ਇਸ ਸਬੰਧ ਦੇ ਵਿੱਚ ਖਾਸ ਕਰਕੇ ਹੀ ਪੰਜਾਬ ਦੀ ਗੱਲ ਕਰਾਂਗੇ, ਕਿਉਂਕਿ ਸਾਰੇ ਸੂਬਿਆਂ ਦੇ ਮੁਲਾਜ਼ਮਾਂ ਨੇ ਜਿਹੜਾ ਗਿਆਰਾਂ ਅਪ੍ਰੈਲ ਦੇ ਪਾਰਲੀਮੈਂਟ ਦੇ ਵੱਲ ਕੂਚ ਕਰਨ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਾ ਹੈ। ਪੰਜਾਬ ਦੇ ਵਿੱਚ ਵੀ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਮੁਲਾਜ਼ਮਾਂ ਦੇ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਖਾਸ ਕਰਕੇ ਪੰਜਾਬ ਦੇ ਪ੍ਰਧਾਨ ਰਣਜੀਤ ਸਿੰਘ ਰਣਵਾ, ਇਸੇ ਤਰ੍ਹਾਂ ਦਰਸ਼ਨ ਸਿੰਘ ਲੁਬਾਣਾ, ਵੱਡੇ ਪੱਧਰ ਤੇ ਉਹ ਪੰਜਾਬ ਵਿੱਚੋਂ ਮੁਲਾਜ਼ਮਾਂ ਨੂੰ ਗਿਆਰਾਂ ਅਪ੍ਰੈਲ ਦੇ ਦਿੱਲੀ ਲਿਜਾਣ ਲਈ ਤਿਆਰੀਆਂ ਕੱਸ ਰਹੇ ਨੇ। ਸੋ ਦੋਸਤੋ, ਮੁੱਖ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਕਿ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਨਾ ਕਰਕੇ, ਜਿਹੜਾ ਕਿ ਵਾਅਦਾ ਕਰਨ ਦੇ ਬਾਵਜੂਦ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਬਹਾਲ ਨਹੀਂ ਕੀਤੀ, ਜਿਹਦੇ ਕਰਕੇ ਬਹੁਤ ਵੱਡੇ ਰੋਸ ਜਿਹੜੇ। ਔਰ ਦੂਸਰੀ ਗੱਲ ਕੀਤੀ ਹੈ, ਜਿਹੜਾ ਇੱਕ ਠੇਕਾ ਸਿਸਟਮ, ਆਊਟਸੋਰਸ ਸਿਸਟਮ ਲਾਗੂ ਕਰ ਦਿੱਤਾ ਹੈ, ਉਹਦੇ ਨਾਲ ਜਿਹੜੇ ਮੁਲਾਜ਼ਮ ਨੇ, ਜਿਹੜੇ ਬੇਰੋਜ਼ਗਾਰ ਨੇ, ਉਹਨਾਂ ਨਾਲ ਬੜੇ ਵੱਡੇ ਪੱਧਰ ਤੇ ਵਿਤਕਰਾ ਕੀਤਾ ਜਾ ਰਿਹਾ ਹੈ। ਜਿਹੜੇ ਸਾਲਬੰਦ ਠੇਕਾ ਤੇ ਆਊਟਸੋਰਸ ਕੰਮ ਕਰਦੇ ਨੇ ਮੁਲਾਜ਼ਮਾਂ ਨੂੰ ਜਿੱਥੇ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਕਈ ਕਈ ਜੌਬ ਸਿਕਿਉਰਿਟੀ ਨਾ ਹੋਣ ਕਾਰਨ ਉਹਨਾਂ ਵਿੱਚੋਂ ਜਿਹੜੇ ਵੱਡੇ ਪੱਧਰ ਤੇ ਪਰੇਸ਼ਾਨ ਕਰਦਾ ਹੈ ਮੁਲਾਜ਼ਮਾਂ ਨੂੰ। ਔਰ ਰਣਜੀਤ ਰਣਵਾ ਤੇ ਦਰਸ਼ਨ ਲੁਬਾਣਾ, ਉਹਨਾਂ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਗਿਆਰਾਂ ਅਪ੍ਰੈਲ ਨੂੰ ਜਿਹੜੀ ਹੈ ਜਿਹੜੀ ਦਿੱਲੀ ਪੁੱਜ ਪੁੱਜਣਗੇ ਅਤੇ ਮੁਲਾਜ਼ਮਾਂ ਦੀ ਆਵਾਜ਼ ਨੂੰ ਜਿਹੜਾ ਹੈ ਬੁਲੰਦ ਕਰਨਗੇ। ਸੋ ਦੋਸਤੋ, ਇਹ ਸੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਦੇ ਲਈ ਮੰਗਾਂ ਨੂੰ ਲੈ ਕੇ। ਬਣੇ ਰਹਿਣਾ ਚੈਨਲ ਨੂੰ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।